ਉਹ ਚੱਕੀ ਸੀ ਕਮੇਟੀ ਮੇਰੀ, ਸੁਣ ਲੈ ਕਹਾਣੀ ਨੀ, ਮੈਨੂੰ ਕੀ ਪਤਾ ਸੀ ਮੈਥੋਂ ਭਰੀ ਹੀ ਨਹੀਂ ਜਾਣੀ। ਚੱਕੀ ਸੀ ਕਮੇਟੀ ਆ ਲੈ ਸੁਣ ਲੈ ਕਹਾਣੀ ਨੀ, ਮੈਨੂੰ ਕੀ ਪਤਾ ਸੀ ਮੈਥੋਂ ਭਰੀ ਹੀ ਨਹੀਂ ਜਾਣੀ। ਹਰ ਹਫਤੇ ਜਲੂਸ ਨਿਕਲੇ, ਉਹ ਦਿਲ ਕਰੇ ਕੁਝ ਖਾ ਕੇ ਮੈਂ ਮਰਾਂ। ਤੇਰਾ ਕਿਸ਼ਤਾਂ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ। ਨੀ ਤੇਰਾ ਕਿਸ਼ਤਾਂ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ। ਹਾਏ ਕੱਲ ਨੂੰ ਕਿਸ਼ਤ ਮੇਰੀ ਲਾਲਮੀ ਹਿਸਾਬ ਨਹੀਂ, ਭਰੀ ਜੇ ਨਾ ਗਈ ਹੋ ਜੂ ਇੱਜ਼ਤ ਖਰਾਬ ਨੀ। ਕੱਲ ਨੂੰ ਕਿਸ਼ਤ ਮੇਰੀ ਲਾਲਮੀ ਹਿਸਾਬ ਨਹੀਂ, ਭਰੀ ਜੇ ਨਾ ਗਈ ਹੋ ਜੂ ਇੱਜ਼ਤ ਖਰਾਬ ਨੀ। ਨੀ ਦੇ ਦੇ ਮਾੜੇ ਮੋਟੇ ਪੈਸੇ ਅੱਲੜੇ, ਤੂੰ ਵੀ ਕਹਿਤਾ ਝੱਟ ਉੱਠ ਜਾ ਪਰਾਂ। ਤੇਰਾ ਕਿਸ਼ਤਾਂ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ। ਬੱਗਾ ਪਤਾ ਕੀ ਕਹਿੰਦਾ? ਉਹ ਸਾਡੇ ਵਾਲੇ ਬੱਗੇ ਨੇ ਵੀ ਖਾਦੇ ਬੜੇ ਧੱਕੇ ਨੀ, ਨਾ ਪਵੇ ਬਿਪਤਾ ਕਿਸੇ ਤੇ ਨਾ ਹੀ ਲੋਨ ਕੋਈ ਚੱਕੇ ਨੀ। ਉਹ ਸਾਡੇ ਵਾਲੇ ਬੱਗੇ ਨੇ ਵੀ ਖਾਦੇ ਬੜੇ ਧੱਕੇ ਨੀ, ਨਾ ਪਵੇ ਬਿਪਤਾ ਕਿਸੇ ਤੇ ਨਾ ਹੀ ਲੋਨ ਕੋਈ ਚੱਕੇ ਨੀ। ਮੈਂ ਤਾਂ ਜਮੀ ਚੂਰੋ ਚੂਰ ਹੋ ਗਿਆ, ਹੁਣ ਲੋਨ ਦੇ ਹੈ ਨਾਮ ਤੋਂ ਡਰਾਂ। ਤੇਰਾ ਕਿਸ਼ਤਾਂ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ। ਨੀ ਤੇਰਾ ਕਿਸ਼ਤਾਂ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ।